ਹਾਂਜੀ, ਆਪਣੀ ਆਫਰ ਇੱਕੀ ਤਰੀਕ ਤੱਕ ਸੀ, ਜਿਹੜੀ ਆਪਾਂ ਤੀਹ ਤਰੀਕ ਤੱਕ ਕਰ ਦਿੱਤੀ ਹੈ ਜੀ। ਜੇ ਤੁਸੀਂ ਉਹਦੇ ਵਿੱਚ ਘੇਰੇ ਦਾ ਤੇ ਬਾਹਾਂ ਦਾ ਡਿਜ਼ਾਈਨ ਕਰਵਾਉਨੇ ਹੋ, ਉਹਦੇ ਵਿੱਚ ਦੋ ਸੂਟ ਕਰਵਾਉਣੇ ਹੋਗੇ ਤਾਂ ਸੱਤ ਸੌ ਦੇ ਵਿੱਚ ਹੋਣਗੇ। ਜੇ ਤੁਸੀਂ ਨਾਲ ਗਲੇ ਦਾ ਤੇ ਮੂਹਰੀ ਦਾ ਵੀ ਕਰਾਉਣਾ ਤਾਂ ਹਜ਼ਾਰ ਦੇ ਦੋ ਸੂਟ ਡਿਜ਼ਾਈਨ ਕਰਕੇ ਤੁਹਾਨੂੰ ਦਵਾਂਗੇ ਜੀ। ਤੁਸੀਂ ਕੱਪੜਾ ਸਾਡੇ ਤੋਂ ਵੀ ਲੈ ਸਕਦੇ ਹੋ ਤੇ ਤੁਸੀਂ ਆਪ ਵੀ ਦੇ ਸਕਦੇ ਹੋ ਸਾਨੂੰ। ਤੇ ਹਾਂਜੀ, ਇਹ ਆਫਰ ਦਾ ਜ਼ਰੂਰ ਫਾਇਦਾ ਲਿਓ। ਕੋਈ ਹੋਰ ਗੱਲਬਾਤ ਕਰਨੀ ਆ, ਆਪਾਂ ਜੋ ਨੰਬਰ ਦਿੱਤਾ ਹੋਇਆ ਉਹ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਦੁਬਾਰਾ ਫੇਰ ਦੱਸ ਦਿੰਦੇ, ਆਫਰ ਇਹ ਹੈਗੀ, ਜਿਹੜੇ ਦੋ ਸੂਟਾਂ ਤੇ ਆਫਰ ਆ, ਯਾਨੀ ਕਿ ਦੋ ਡਿਜ਼ਾਈਨ ਕਰਾਉਣੇ ਆ ਸੂਟ, ਤੁਸੀਂ ਦੋ ਸੂਟ ਡਿਜ਼ਾਈਨ ਕਰਾਉਣੇ ਆ। ਜੇ ਤੁਸੀਂ ਘੇਰਾ ਤੇ ਬਾਹਾਂ ਦਾ ਡਿਜ਼ਾਈਨ ਕਰਵਾ ਰਹੇ ਹੋ ਦੋ ਸੂਟਾਂ ਦਾ, ਇੱਕ ਸੂਟ ਨਹੀਂ, ਜਾਣੀ ਕਿ ਕਈ ਕਹਿੰਦੇ ਵੀ ਅਸੀਂ ਇੱਕ ਕਰਵਾਉਣਾ ਗਾ, ਨਹੀਂ ਜੀ, ਇਹ ਦੋ ਸੂਟਾਂ ਦੀ ਆਫਰ ਆ। ਜੇ ਤੁਸੀਂ ਦੋ ਸੂਟਾਂ ਦਾ ਘੇਰਾ ਤੇ ਬਾਹਾਂ ਕਰਾਓਗੇ ਤਾਂ ਸੱਤ ਸੌ ਚ ਦੋ ਹੋਣਗੇ। ਜੇ ਤੁਸੀਂ ਨਾਲ ਘੇਰਾ, ਬਾਹਾਂ, ਗਲਾ, ਮੂਹਰੀ ਕਰਾਉਣਾ ਤਾਂ ਹਜ਼ਾਰ ਦੇ ਦੋ ਸੂਟ ਡਿਜ਼ਾਈਨ ਅਸੀਂ ਤੁਹਾਨੂੰ ਕਰਕੇ ਦਵਾਂਗੇ ਤੁਹਾਡੀ ਪਸੰਦ ਨਾਲ ਵਧੀਆ, ਜਿਹੜਾ ਤੁਸੀਂ ਕਲਰ ਕੰਬੀਨੇਸ਼ਨ ਕਰਵਾਉਣਾ, ਕੁਝ ਵੀ ਤੁਹਾਡੇ ਹਿਸਾਬ ਨਾਲ ਵਧੀਆ ਡਿਜ਼ਾਈਨ ਕਰਕੇ ਦਵਾਂਗੇ। ਜਿਨ੍ਹਾਂ ਨੇ ਆਫਰ ਦਾ ਫਾਇਦਾ ਲਿਆ ਗਾ, ਉਹਨਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਵੀ ਕਿਹੜੇ ਕਿਹੜੇ ਸੂਟ ਆਪਾਂ ਆਫਰ 'ਚ ਤਿਆਰ ਕੀਤੇ ਨੇ। ਤੇ ਹਾਂਜੀ, ਐਵੇਂ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਅਸੀਂ ਹੈਂਡ ਵਰਕ ਦਾ ਕੰਮ ਵੀ ਸ਼ੁਰੂ ਕੀਤਾ ਜੀ, ਤੁਹਾਨੂੰ ਹੈਂਡ ਵਰਕ ਦੀਆਂ ਵੀ ਵੀਡੀਓਜ਼ ਅਸੀਂ ਪਾਇਆ ਕਰਾਂਗੇ। ਤੇ ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਡਿਜ਼ਾਈਨ।
ਹਾਂਜੀ, ਉਹ ਵੀ ਜਿਵੇਂ ਹੁਣ ਵਿਆਹ ਸ਼ਾਦੀਆਂ ਦਾ ਨਾ ਸਮਾਂ ਗਾ, ਜਿਵੇਂ ਠੰਡ 'ਚ ਵਿਆਹ ਜ਼ਿਆਦਾ ਹੁੰਦੇ ਨੇਗੇ, ਤਾਂ ਫਿਰ ਉਹ ਸੂਟ ਤੁਹਾਨੂੰ ਉਹ ਕਿੱਦਾਂ ਦੇ ਵੀ ਤੁਸੀਂ ਤਿਆਰ ਕਰਾਉਣੇ ਨੇ, ਹੈਵੀ ਸੂਟ, ਬਰਾਈਡਲ ਸੂਟ, ਜਿਵੇਂ ਨਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਵੀ ਸਾਨੂੰ ਭੇਜ ਸਕਦੇ ਹੋ ਵੀ ਸਾਨੂੰ ਇਹ ਡਿਜ਼ਾਈਨ ਤਿਆਰ ਕਰਵਾ ਕੇ ਦੇ ਦਿਓ, ਉਹ ਵੀ ਕਰਵਾ ਦਾਂਗੇ। ਜੇ ਤੁਸੀਂ ਸਾਡੇ ਤੋਂ ਡਿਜ਼ਾਈਨ ਮੰਗਾਉਣੇ ਆ ਤਾਂ ਅਸੀਂ ਆਪਦੇ ਕੋਲੋਂ ਜੋ ਡਿਜ਼ਾਈਨ ਤਿਆਰ ਕੀਤੇ ਨੇਗੇ ਅਸੀਂ ਸੂਟ ਹਨਾ, ਉਹ ਤੁਹਾਨੂੰ ਉਹਦੀਆਂ ਵੀ ਫੋਟੋ ਵੀਡੀਓ ਮਿਲ ਜਾਣਗੀਆਂ ਜੀ। ਤੇ ਹੋਰ ਵੀ ਕੁਝ ਤੁਸੀਂ ਪੁੱਛਣਾ, ਨੀਡਲ ਵਰਕ, ਹਾਂਜੀ, ਸਪੈਸ਼ਲੀ ਨੀਡਲ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਆ। ਨੀਡਲ ਵਰਕ ਵੀ ਆਪਾਂ ਕਰਦੇ ਆਂਗੇ, ਉਹਦੇ ਵੀ ਆਪਣੇ ਕੋਲ ਡਿਜ਼ਾਈਨ ਹੈਗੇ। ਜੇ ਤੁਹਾਡੇ ਕੋਲ ਨੇਗੇ ਕੋਈ, ਤੁਸੀਂ ਵੀ ਆਪਣੀ ਪਸੰਦ ਨਾਲ ਜਿਵੇਂ ਵੀ ਤਿਆਰ ਕਰਵਾਉਣਾ ਕਰਵਾ ਸਕਦੇ ਹੋ ਜੀ। ਜੀ, ਹੋਰ ਕੋਈ ਗੱਲਬਾਤ ਕਰਨੀ, ਆਪਾਂ ਨੰਬਰ ਮੈਂਸ਼ਨ ਕਰਦੇ ਰਹਿੰਦੇ, ਉਹਦੇ ਤੇ ਤੁਸੀਂ ਕਰ ਸਕਦੇ ਹੋ ਜੀ। ਤੇ ਹਾਂਜੀ, ਹੋਰ ਵਧੀਆ, ਤੁਸੀਂ ਦੱਸੋ ਜੀ, ਦੀਵਾਲੀ ਦੇ ਸੰਧਾਰੇ ਦੇ ਤੇ ਸਾਰਿਆਂ ਨੇ? ਹਾਂਜੀ, ਆਪਾਂ ਤਾਂ ਇਹ ਕੰਮ ਵੈਸੇ ਨਿਬੇੜਤਾ।